ਪਿਛਲੇ ਦਿਨੀ ਹੁਸ਼ਿਆਰਪੁਰ ਚ ਪ੍ਰਵਾਸੀ ਵੱਲੋਂ ਇੱਕ ਛੋਟੇ ਬੱਚੇ ਦਾ ਕਤਲ ਕੀਤੇ ਜਾਣ ਦੀ ਦੁਖਦਾਈ ਖਬਰ ਸਾਹਮਣੇ ਆਈ ਸੀ ਜਿਸ ਨੂੰ ਲੈ ਕੇ ਪੂਰੇ ਪੰਜਾਬ ਵਿੱਚ ਦੁੱਖ ਜ਼ਾਇਰ ਕੀਤਾ ਗਿਆ ਅਤੇ ਪੰਜਾਬ 'ਚ ਰਹਿ ਰਹੇ ਪੰਜਾਬੀਆਂ ਪ੍ਰਤੀ ਗੁੱਸੇ ਦੀ ਲਹਿਰ ਦੇਖਣ ਨੂੰ ਮਿਲ ਰਹੀ ਹੈ ਫਤਿਹਗੜ੍ਹ ਚੂੜੀਆਂ 'ਚ ਰਹਿੰਦੇ ਪ੍ਰਵਾਸੀ ਇਸੇ ਤਰ੍ਹਾਂ ਹੀ ਫਤਿਹਗੜ੍ਹ ਚੂੜੀਆਂ ਵਿੱਚ ਰਹਿੰਦੇ ਪ੍ਰਵਾਸੀਆਂ ਨੂੰ ਲੈ ਕੇ ਜਨਮਤ ਪੈਰਿਸ ਵਿਖੇ ਅਮਿਤ ਸੈਦਰੀ ਪ੍ਰਧਾਨਗੀ ਹੇਟਿੰਗ ਹੋਈ ਜਿਸ ਵਿੱਚ ਵੱਡੀ ਗਿਣਤੀ 'ਚ ਹਰ ਵਰਗ ਦੇ ਨੁਮਾਇੰਦੇ ਸ਼ਾਮਲ ਹੋਏ ਅਤੇ ਪ੍ਰਵਾਸੀ ਨੂੰ ਲੈ ਕੇ ਵਿਚਾਰ ਵਟਾਂਦਰਾ ਕੀਤਾ ਗਿਆ ਮੀਟਿੰਗ 'ਚ ਫੈਸਲਾ ਕੀਤਾ ਗਿਆ ਕਿ ਪ੍ਰਸ਼ਾਸਨ ਦੀ ਮਦਦ ਨਾਲ ਫਤਿਹਗੜ ਚੋੜੀਆਂ ਚ ਰਹਿੰਦੇ ਪ੍ਰਵਾਸੀਆਂ ਦੀ ਪੀਸੀਸੀ ਬਣਾਈ ਜਾਵੇਗੀ ਤਾਂ ਜੋ ਸਹੀ ਗਲਤ ਵਿਅਕਤੀ ਦਾ ਪਤਾ ਲੱਗ ਸਕੇ ਕੋਈ ਇੱਕ ਤਿੰਨ ਮੈਂਬਰ ਸੀਗੇ ਪਹਿਲਾਂ ਜਿੱਤੋਂ ਆਪਾਂ ਇੱਕ ਸੋਚ ਰੱਖੀ ਤੇ ਤਿੰਨ ਮੈਂਬਰਾਂ ਤੋਂ ਆਪਾਂ ਨੂੰ ਇੱਕ ਜਿਹੜਾ ਹੁਸ਼ਿਆਰਪੁਰ ਦੇ ਵਿੱਚ ਇੱਕ ਬੱਚੇ ਨਾਲ ਹੋਇਆ ਤਾਂ ਦੋਆ ਉਹ ਤੋਂ ਸਾਡੇ ਵੀ ਇੱਥੇ ਬੱਚੇ ਖੇਡਦੇ ਆ ਤੇ ਇੱਕ ਛੋਟਾ ਜਿਹਾ ਮੈਸੇਜ ਸਾਰਿਆਂ ਨੂੰ ਦੇਣਾ ਚਾਹੁੰਦੇ ਆ ਕਿ ਸੇਫਟੀ ਜਿਹੜੀ ਹੈ ਨਾ ਉਹ ਬਹੁਤ ਜ਼ਰੂਰੀ ਆ ਉਹਦੇ ਵਿੱਚ ਭਾਈ ਸਾਬਾ ਨਾਲ ਆਪਾਂ ਮੀਟਿੰਗ ਕੀਤੀ ਸੀ ਆਪਣੇ ਵੀਰਾਂ ਨਾਲ ਸਰਪੰਚ ਸਾਹਿਬ ਨਾਲ ਉਹ ਤੋਂ ਆਪਾਂ ਮੀਟਿੰਗ ਕਰਕੇ ਜੇਰ ਆਪਾਂ ਸਾਰਿਆਂ ਨੂੰ ਵੱਡੀ ਇੱਕ ਮੀਟਿੰਗ ਕਰਨ ਦੀ ਕੋਸ਼ਿਸ਼ ਕੀਤੀ ਕਿ ਸਾਰਿਆਂ ਨੂੰ ਜਾਗਰੂਕ ਕੀਤਾ ਜਾਵੇ ਜਾਗਰੂਤਾ ਮਤਲਬ ਆ ਕਿ ਜਿਹੜੇ ਇੱਥੇ ਪ੍ਰਵਾਸੀ ਕੰਮ ਕਰ ਰਹੇ ਆ ਇੱਥੇ ਕੁਝ ਮੁਸਲਮਾਨ ਭਾਈ ਜਰਾ ਕੰਮ ਕਰ ਰਿਹਾ ਵਾ ਉਹਨਾਂ ਕੋਲੋਂ ਆਪਾਂ ਉਹਨਾਂ ਦੀ ਆਇਡੈਂਟੀਟੀ ਨਾਲ ਲਈਏ ਇੱਕ ਉਹਨਾਂ ਦੀ ਜਿਵੇਂ ਇੱਥੇ ਇਹਨਾਂ ਨੇ ਵੀਰਾਂ ਨੇ ਸੁਝਾ ਦਿੱਤਾ ਕਿ ਇੱਕ ਐਪ ਹੁੰਦੀ ਆ ਵੀਜੀ ਨੇ ਉਹਨੇ ਇੱਕ ਸੁਝਾ ਦਿੱਤਾ ਕਿ ਪੁਲਿਸ ਕੋਲੋਂ ਇੱਕ ਐਪ ਹੁੰਦੀ ਆ ਜਿਹਦੇ ਵਿੱਚ ਫੋਟੋ ਕਲਿੱਕ ਕਰਨ ਦੇ ਨਾਲ ਹੀ ਇੱਥੇ ਪਤਾ ਚੱਲ ਜਾਂਦਾ ਕਿ ਉਹ ਇਹ ਕੋਈ ਜਲਮ ਕਰਕੇ ਤੂੰ ਕਿਤੋਂ ਆਇਆ ਉਹ ਪੀਸੀਸੀ ਕਰਾਈ ਜਾ ਰੇ ਕੋਈ ਆਧਾਰ ਕਾਰਡ ਪੈਨ ਕਾਰਡ ਉਹਨਾਂ ਦੇ ਲੈ ਕੇ ਇੱਕ ਮੇਰੀ ਹੋਰ ਸਾਰਿਆਂ ਦੀ ਅਪੀਲ ਆ ਵੀ ਜਿਨ੍ਹਾਂ ਨੇ ਉੱਥੇ ਆਪਣੀਆਂ ਦੁਕਾਨਾਂ ਜਾਂ ਘਰ ਦਿੱਤੇ ਏ ਕਰਾਇਦੇ ਉੱਤੇ ਉਹ ਵੀ ਉਹਨਾਂ ਦੇ ਨਾਲ ਆਪਣੀ ਇਹਨਾਂ ਨੂੰ ਕਹਿਣ ਕਿ ਪੀਸੀਸੀ ਆਪਣੀ ਇਹਨਾਂ ਦੀ ਕਲੀਅਰ ਕਰਾ ਕੇ ਆਪਣੇ ਉੱਥੋਂ ਸਾਨੂੰ ਦਿਓ ਤਾਂ ਕਿ ਸਾਨੂੰ ਪਤਾ ਤੇ ਲੱਗੇ ਕੰਮਕਮ ਜਿਹੜੇ ਅਡੇਵਾਲ ਰਹਿੰਦੇ ਪਏ ਆ ਵਿਚਰਦੇ ਪਏ ਆ ਉਹ ਸਹੀ ਵੀ ਹੈ ਜਾਂ ਕੋਈ ਉਥੋਂ ਭੱਜ ਕੇ ਤੇ ਨਹੀਂ ਆਇਆ ਕੋਈ ਕਤਲ ਕਰਕੇ ਆਇਆ ਹੋਵੇ ਕੱਲ ਨੂੰ ਸਾਡੇ ਨਾਲ ਨਾ ਸਾਡੇ ਕਿਸੇ ਬੱਚੇ ਨਾਲ ਕੁਝ ਹੋਇਆ ਤੇ ਫਿਰ ਕਿਨ ਇੱਕ ਮੈਨੂੰ ਭਾਈ ਸਾਹਿਬ ਨੇ ਮੈਨੂੰ ਬੜੀ-ਬੜੀ ਗੱਲ ਕੀਤੀ ਉਹਨਾਂ ਨੇ ਕਿਹਾ ਜੀ ਮੈਨੂੰ ਕੀ ਇਹ ਆਦਤ ਆ ਜਦੋਂ ਆਪਾਂ ਕਹਿੰਦੇ ਆ ਨਾ ਮੈਨੂੰ ਕੀ ਤੇ ਮੈਨੂੰ ਲੱਗਦਾ ਵਾ ਕਿ ਇਹ ਆਦਤ ਛੱਡਾਂਗੇ ਅਸੀਂ ਅੱਗੇ ਵਧਾਂਗੇ ਉਸ ਤੋਂ ਪਹਿਲਾਂ ਕੁਝ ਨਹੀਂ ਹੋਣਾ ਮੰਨ ਲਓ ਕਿਸੇ ਦਾ ਬੱਚਾ ਸੀ ਉਹਨੂੰ ਦੋਖਾ ਜੇ ਰੱਬ ਨਾ ਕਰੇ ਸਾਡੇ ਲੱਗ ਜਾ ਕੇ ਹੁੰਦਾ ਤੇ ਅੱਜ ਹੀ ਇਹ ਸਾਰਿਆਂ ਨੇ ਕੈਂਡਲ ਫੜ ਕੇ ਇੱਥੇ ਹੁਣੇ ਤੁਰ ਪੈਣਾ ਸੀਗਾ ਬਾਜ਼ਾਰ ਦੇ ਵਿੱਚ ਕਿ ਅੱਜ ਇਹ ਘੰਡ ਹੋ ਗਿਆ ਉਹ ਸਿਰਫ ਇੱਕ ਰਾਜਨੀਤੀ ਸੀਗੀ ਮੈਂ ਕਹਿੰਦਾ ਸਾਰਿਆਂ ਨੂੰ ਕਹਿੰਦਾ ਕਿ ਰਾਜਨੀਤੀ ਛੱਡ ਕੇ ਫਿਰ ਇਸ ਕੰਮ ਲਈ ਤੁਰੋ ਜੇ ਇਹਦੇ ਮਨ ਚ ਕੋੜ ਹੈ ਦਾ ਰਾਜਨੀਤੀ ਵਾਲਾ ਕਿ ਮੈਂ ਵੋਟ ਬੈਂਕ ਲਈ ਤੁਰਨਾ ਨਾਲੋਂ ਬੇਨਸ਼ਕ ਆਪਾਂ ਹੁਣੇ ਕਹਿੰਦੇ ਆ ਜਿਉ ਹੁਣੇ ਸਾਡੇ ਨਾਲ ਨਾ ਤੁਰੇ ਇੱਥੇ ਮੇਰੇ ਭਾਈ ਸਾਭਾ ਸਿੱਖ ਜਥੇਬੰਦੀ ਹੈ ਗਿਆ ਆਪਣਾ ਕ੍ਰਿਸਚਨ ਭਾਈ ਜਰਾ ਸਾਰੇ ਆਏ ਨੇ ਨਾਲ ਇਹਨਾਂ ਦਾ ਬੜਾ ਸਹਿਯੋਗ ਆ ਸਾਡੀਆਂ ਸਸਤਾਵਾਂ ਆਈਆਂ ਫਟੇਗਰ ਤੀਂਆਂ ਤੋਂ ਜਿਹੜੀਆਂ ਆਪਣੀਆਂ ਨੇ ਉਹਨਾਂ ਨੇ ਪੂਰਾ ਸਾਥ ਦਿੱਤਾ ਇਸ ਮੀਟਿੰਗ ਦੇ ਵਿੱਚ ਪਰ ਮੇਰੀ ਇੱਕੋ ਬੇਨਤੀ ਆ ਸਾਰਿਆਂ ਨੂੰ ਕਿ ਇਹ ਚੀਜ਼ ਦੇ ਅਵੇਅਰ ਹੋਵੋ ਨਾਲ ਜੁੜੋ ਬਸ ਮੈਂ ਇਹ ਮੈਸੇਜ ਦੇਣਾ ਚਾਹੁੰਦਾ ਤੁਹਾਨੂੰ ਗੱਲ ਇਹ ਕਿ WhatsApp ਦੇਖੋ ਪਿਛੇ ਕਨਸੀਡੈਂਸ ਹਿਸ਼ਾਰਪੁਰ ਹੋਇਆ ਜਿਹੜਾ ਬੱਚੇ ਛੋਟੇ ਦੇ ਨਾਲ ਬੱਤਸ ਨੂੰ ਕੀ ਕਰਕੇ ਉਹਦਾ ਕਤਲ ਕਰਤਾ ਗਿਆ ਬੜੀ ਨਿੰਦਨਯੋਗ ਘਟਨਾ ਸੀਗੀ ਜਿਹੜੀ ਆ ਵਾਪਰੀ ਹੈ ਉਸ ਸੰਬੰਧ ਚ ਪੰਜਾਬ ਤੇ ਜਗਾ ਜਗਾ ਦੇ ਉੱਤੇ ਇੱਕ ਲਹਿਰ ਚੱਲੀ ਦੀ ਹੈ ਕਿ ਪ੍ਰਵਾਸੀ ਜਿਹੜੇ ਨੇ ਉਹਨਾਂ ਨੂੰ ਅਸੀਂ ਪੰਜਾਬ ਤੋਂ ਬਾਹਰ ਕੱਢ ਲੈ। ਬੜੇ ਗਰਮ ਦਲ ਤਕਰੀਬਨ ਸਾਰੀ ਹੀ ਜਿਹੜੀ ਪੰਜਾਬੀ ਹੈ ਤੇ ਉਹ ਇਸ ਚੀਜ਼ ਤੋਂ ਬੜੀ ਅਨਲਾਈਡ ਹੋਈ ਕਿ ਇਹ ਜਿਹੜਾ ਕਾਰਾ ਹੋਇਆ ਹੈ ਬਹੁਤ ਗਲਤ ਹੋਇਆ ਹੈ ਕਟਣਾ ਬਹੁਤ ਲੰਨਜੋ ਕਟਣਾ ਤੇ ਲੋਕਾਂ ਦੇ ਮਨ ਚ ਇੱਕ ਵਿਚਾਰ ਆਇਆ ਹੈ ਕਿ ਇਹਨਾਂ ਦੇ ਨਾਲ ਅਸੀਂ ਇਹਨਾਂ ਨੂੰ ਕਿਸ ਤਰ੍ਹਾਂ ਅਸੀਂ ਠੀਕ ਕਰ ਸਕਦੇ ਹਾਂ ਕਿਦਾਂ ਠੱਲ ਪਾ ਸਕਦੇ ਹਾਂ ਉਸੇ ਸੰਬੰਧ ਚ ਅੱਜ ਸਾਡਾ ਵੀਰ ਅਮਿਤ ਸਿਆਲ ਏ ਉਹਨੇ ਕੁਪਰਾਲਾ ਕੀਤਾ ਉਹਨੇ ਸਾਰੀਆਂ ਸ਼ਹਿਰ ਦੀਆਂ ਸੰਸਥਾਵਾਂ ਨੂੰ ਔਰ ਚੰਗੇ ਲੋਕ ਜਿੰਨੇ ਵੀ ਨੇ ਸਾਰਿਆਂ ਨੂੰ ਇਕੱਠਿਆਂ ਕੀਤਾ ਕਿ ਅਸੀਂ ਇਸ ਲਹਿਰ ਦਾ ਹਿੱਸਾ ਬਣੀਏ ਔਰ ਅਸੀਂ ਵੀ ਆਪਣੇ ਸ਼ਹਿਰ ਦੇ ਵਿੱਚੋਂ ਇਸ ਚੀਜ਼ ਨੂੰ ਸਫਾਇਆ ਕਰਨ ਵਾਸਤੇ ਅੱਗੇ ਵਧੀਏ ਵਿਚਾਰ ਕੀਤੇ ਗਏ ਵਿਚਾਰਾਂ ਦੇ ਵਿੱਚ ਇੱਕ ਗੱਲ ਸਾਹਮਣੇ ਆਈ ਕਿ ਦੇਖੋ ਮੈਂ ਇੱਕ ਦਲ ਜਾਣਦਾ ਇੱਥੇ ਬੜੇ ਐਸੇ ਪ੍ਰਵਾਸੀ ਭਰਾ ਨੇ ਸਾਡੇ ਵੀਰ ਨੇ ਜਿਹੜੇ 20-25-25 ਸਾਲ ਤੋਂ ਇੱਥੇ ਰਹਿ ਰਹੇ ਔਰ ਕੰਮ ਕਰ ਰਹੇ। ਮਾਰੇ ਚੰਗੇ ਲੋਕ ਹਰ ਜਗ੍ਹਾ ਤੇ ਪੈਦਾ ਹੁੰਦੇ ਆ ਆਂਦੇ ਨੇ। ਡਿਮਾਂਡ ਇਹ ਹੀ ਏ ਕਿ ਇਹ ਜਿੰਨੇ ਵੀ ਲੋਕ ਬਾਹਰੋਂ ਆ ਕੇ ਸਾਡੇ ਕਸਬੇ 'ਚ ਵਸੇ ਨੇ ਇਹਨਾਂ ਦੀ ਆਈਡੈਂਟੀਫਿਕੇਸ਼ਨ ਹੋਣੀ ਚਾਹੀਦੀ ਏ। ਇਹਨਾਂ ਦੇ ਰਿਕਾਰਡ ਚੈੱਕ ਹੋਣੇ ਚਾਹੀਦੇ ਨੇ ਜਿੱਥੋਂ ਵੀ ਆਏ ਨੇ ਇਹਨਾਂ ਦੀ ਇੱਥੋਂ ਬੈਕਗ੍ਰਾਉਂਡ ਚੈੱਕ ਹੋਣੀ ਚਾਹੀਦੀ ਏ। ਉਦੇ ਸੰਬੰਧ ਦੇ ਵਿੱਚ ਅਸੀਂ ਇੱਕ ਮੈਮੋਰੈਂਡਮ ਇੱਕ ਦੋ ਦਿਨਾਂ ਦੇ ਵਿੱਚ ਪਲਾਨ ਕਰ ਰਹੇ ਆ ਜਿਹੜਾ ਅਸੀਂ ਪ੍ਰਸ਼ਾਸਨ ਨੂੰ ਦਵਾਂਗੇ ਕਿ ਇਹਨਾਂ ਸਾਰਿਆਂ ਨੂੰ ਟਰੇਸ ਆਊਟ ਕਰਕੇ ਇਹਨਾਂ ਦੇ ਬੈਕਗ੍ਰਾਉਂਡ ਚੈੱਕ ਕੀਤੀ ਜਾਏ ਕਿ ਕੋਈ ਇਹਨਾਂ ਚ ਕ੍ਰਿਮੀਨਲ ਮਾਈਂਡਡ ਬੰਦਾ ਤੇ ਨਹੀਂ ਜਿਹੜਾ ਆਪਣੀ ਸਟੇਟ ਦੇ ਵਿੱਚੋਂ ਤੜੀ ਪਾਰ ਹੋਏ ਜਾਂ ਉੱਥੇ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਵਾਲਾ ਹੋਏ ਔਰ ਸਾਡੇ ਹਲਕੇ ਦੇ ਸਾਡੇ ਸ਼ਹਿਰ ਦੇ ਵਿੱਚ ਆ ਗਏ ਉਹ ਰਹਿ ਰਿਹਾ ਔਰ ਕੱਲ ਨੂੰ ਇਹ ਨਾ ਹੋਏ ਕਿ ਉਸ ਬੰਦੇ ਦਾ ਨੁਕਸਾਨ ਸਾਡੇ ਚੱਲਣਾ ਪਵੇ ਜੇ ਇਸ ਸੰਬੰਧ 'ਚ ਮੀਟਿੰਗ ਕੀਤੀ ਗਈ ਔਰ ਅਸੀਂ ਚਾਹਦੇ ਆ ਕਿ ਜਿਹੜਾ ਵੀ ਕੋਈ ਬੰਦਾ ਬਾਹਰੋਂ ਇਮੀਗ੍ਰੇਟ ਹੋ ਕੇ ਸਾਡੇ ਪੰਜਾਬ ਚ ਆਂਦਾ ਹੈ ਜਾਂ ਸਾਡੀ ਸਟੇਟ ਚ ਆਉਂਦਾ ਹੈ ਸਾਡੇ ਕਸਬਿਆਂ ਚ ਆਉਂਦਾ ਉਹਦੀ ਕਮ ਸੇ ਕਮ ਇੱਕ PCC ਰਿਪੋਰਟ ਲਈ ਜਾਏ ਜੇ ਕੋਈ ਬੰਦਾ ਇਹਨਾਂ ਨੂੰ ਕਿਰਾਏ ਤੇ ਰੱਖਦਾ ਹੈ ਜਾਂ ਕੋਈ ਵੀ ਇਹਨਾਂ ਨੂੰ ਸ਼ੈਲਟਰ ਦਿੰਦਾ ਇਹਨਾਂ ਦਾ ਬੈਕਗ੍ਰਾਉਂਡ ਇਹਨਾਂ ਦੇ ਪਿੱਛੋਂ PCC ਦੀ ਅਤੇ ਪੁਲਿਸ ਕਲੀਅਰੈਂਸ ਸਰਟੀਫਿਕੇਟ ਇਹਨਾਂ ਦਾ ਆਣਾ ਚਾਹੀਦਾ ਜਿਹਦੇ ਵਿੱਚ ਪਤਾ ਲੱਗੇ ਕਿ ਵਾਕਈ ਇਹ ਬੰਦਾ ਯਾਰ ਜੈਨੂਅਲ ਹੈ ਕਿਉਂਕਿ ਅਸੀਂ ਨਹੀਂ ਚਾਹਦੇ ਠੀਕ ਹੈ ਲੇਬਰ ਵਰਕ ਕਰਨ ਆਏ ਨੇ ਕੰਮ ਕਰਨ ਸਾਡੇ ਸਾਡੇ ਪੰਜਾਬੀ ਵੀ ਬਾਹਰ ਦੀਆਂ ਸਟੇਟਾਂ ਦੇ ਵਿੱਚ ਕੰਮ ਕਰ ਰਹੇ ਨੇ ਇਹ ਇੱਕ ਮਾਹੌਲ ਐਡਾ ਤਾਂ ਕ੍ਰੀਏਟ ਨਹੀਂ ਕਰਨਾ ਕਿ ਅੱਜ ਅਸੀਂ ਇਹਨਾਂ ਨੂੰ ਸਾਰਿਆਂ ਨੂੰ ਬਾਹਰ ਕੱਢੀ ਜਾਈਏ ਉਧਰੋਂ ਸਾਡੇ ਪੰਜਾਬੀਆਂ ਨੂੰ ਉਧਰ ਦੀਆਂ ਸਟੇਟਾਂ ਵਾਲੇ ਕੱਢਣਾ ਸ਼ੁਰੂ ਹੋ ਜਣੇ ਤਾਂ ਬਹੁਤ ਵੱਡਾ ਕੰਮ ਸ਼ੁਰੂ ਹੋ ਜਾਏਗਾ ਜਿਹੜਾ ਕਿ ਸਾਂਭੇ ਵਾਲੀ ਜਾਏਗਾ ਅਸੀਂ ਚਾਹਦੇ ਆ ਕਿ ਜਿਹੜੇ ਚੰਗੀ ਫੁਤਰਤ ਦੇ ਲੋਕ ਨੇ ਚੰਗੇ ਇਨਸਾਨ ਨੇ ਜਿਨ੍ਹਾਂ ਨੂੰ ਸਮਝ ਹੈ ਜਿਹੜੇ ਚੰਗੀ ਬੈਕਗ੍ਰਾਉਂਡ ਵਾਲੇ ਨੇ ਉਹ ਰਹਿਣ ਕੰਮ ਕਰਨ ਸਾਨੂੰ ਕੋਈ ਇਤਰਾਜ਼ ਨਹੀਂ ਸਾਡੇ ਵੀ ਲੋਕ ਉੱਥੇ ਕੰਮ ਕਰ ਰਹੇ ਨੇ ਬਟ ਕ੍ਰਿਮਨਲ ਮਾਈਂਡਰ ਦਾ ਕੋਈ ਉਹ ਜਿਹੜਾ ਕੱਲ੍ਹ ਸਾਡੇ ਸ਼ਹਿਰ ਦੇ ਵਿੱਚ ਜਾਂ ਸਾਡੀ ਸਟੇਟ ਦੇ ਵਿੱਚ ਕੋਈ ਐਸਾ ਕੰਮ ਕਰ ਦੇ ਜਿੱਦਾਂ ਇਹ ਕੰਮ ਹੋਇਆ ਜਿੱਦਾਂ ਇਹ ਬੱਚਾ ਇੱਕ ਜਿਹੜਾ ਸ਼ਰਮਨਾਕ ਹਰਕਤ ਕਰਕੇ ਉਹਨੂੰ ਵਿਚਾਰੇ ਨੂੰ ਕਤਲ ਕਰਤਾ ਗਿਆ ਇਹੋ ਜਿਹਾ ਕੰਮ ਕੋਈ ਨਾ ਹੋਏ ਔਰ ਅਸੀਂ ਅਮਿਤ ਜੀ ਦਾ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਇਦੀ ਵਧੀਆ ਸੋਚ ਦੇ ਨਾਲ ਇਸ ਲੈਰ ਨੂੰ ਸ਼ੁਰੂ ਕੀਤਾ ਔਰ ਅਸੀਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਕਹਾਂਗੇ ਕਿ ਸਾ ਇਹਨਾਂ ਦਾ ਸਾਥ ਦੇਵੋ ਔਰ ਅੱਗੋਂ ਜਿਹੜੇ ਪ੍ਰੋਗਰਾਮ ਅਸੀਂ ਲਿਖਨੇ ਨੇ ਜਿਹੜੇ ਇਹਨਾਂ ਦੀ ਪਲੈਨਿੰਗ ਹੋਏਗੀ ਉਹਦੇ ਚ ਪਾਰਟੀਬਾਜੀ ਤੋਂ ਉੱਪਰ ਉੱਠ ਕੇ ਹਰ ਚੀਜ਼ ਤੋਂ ਉੱਪਰ ਉੱਠ ਕੇ ਇਹਨਾਂ ਦਾ ਸਹਿਯੋਗ ਕਰੀਏ ਇਹਨਾਂ ਦਾ ਸਾਥ ਦਈਏ ਕਿਉਂਕਿ ਇਹ ਕਿਸੇ ਦਾ ਪਰਸਨਲ ਕੰਮ ਨਹੀਂ ਇਹ ਸਾਡੇ ਸਾਰਿਆਂ ਦੀ ਸੇਫਟੀ ਸੁਰੱਖਿਆ ਦਾ ਕੰਮ ਹੈ ਜੀ ਧੰਨਵਾਦ ਉਹ ਸਾਨੂੰ ਜਦੋਂ ਕੋਲ ਆਈ ਸਾਡੇ ਬ੍ਰਦਰ ਜੀ ਕਿ ਅਸੀਂ ਇਸ ਵਿਸ਼ੇ ਵਿੱਚ ਇਕੱਠੇ ਹੋਣਾ ਕਿ ਜੋ ਹਿਆਰਗੁਰ ਵਿੱਚ ਜੋ ਇੱਕ ਬੱਚੇ ਦੇ ਨਾਲ ਇਹ ਜਿਹੜਾ ਦੁਸ਼ਤ ਕਾਰਨ ਕੀਤਾ ਗਿਆ ਜੋ ਬੱਚੇ ਦਾ ਕਤਲ ਕੀਤਾ ਗਿਆ ਇੱਕ ਪ੍ਰਵਾਸੀ ਵੱਲੋਂ ਤੇ ਅਸੀਂ ਇਸ ਵਿਸ਼ੇ ਵਿੱਚ ਇਕੱਠੇ ਹੋਈਏ ਔਰ ਅਸੀਂ ਅੱਜ ਆਪਣੀ ਪੂਰੀ ਮੁਸੀਬਾ ਇਚਾਰੇ ਦੇ ਨਾਲ ਇਹਨਾਂ ਦੇ ਨਾਲ ਆ ਅਰਸੀਂ ਇਹ ਵੀ ਇਸੀ ਦਾ ਵਿਸ਼ਵਾਸ ਦਿਵਾਇਆ ਕਿ ਜਿਸ ਵੀ ਜਗ੍ਹਾ ਤੇ ਇਹਨਾਂ ਨੂੰ ਸਾਡੀ ਜ਼ਰੂਰਤ ਹੈ ਇਹ ਸਾਡੇ ਅਸੀਂ ਪੂਰੇ ਮੁਹਤੀ ਭਾਈਚਾਰੇ ਦੇ ਨਾਲ ਇਹਨਾਂ ਦੇ ਨਾਲ ਇਹਨਾਂ ਦਾ ਸਹਿਯੋਗ ਕਰਾਂਗੇ ਇੱਕ ਬੜੀ ਵਧੀਆ ਸੋਚ ਸੀ ਕਿ ਸਾਡੇ ਭਰਾ ਨੇ ਇੱਕ ਮੁੱਦਾ ਚੱਕਿਆ ਕਿ ਅਸੀਂ ਸਭਨੇ ਇਕੱਠੇ ਹੋਣਾ ਚਾਹੀਦਾ ਵਾ ਔਰ ਜੋ ਅੱਜ ਅਸੀਂ ਇਸ ਜਗ੍ਹਾ ਤੇ ਇਹਨਾਂ ਨੂੰ ਇਹੀ ਮੈਸੇਜ ਦਿੱਤੇ ਨੇ ਕਿ ਜਿੰਨੇ ਵੀ ਲੋਕ ਆਪਣੀਆਂ ਦੁਕਾਨਾਂ ਜਾਂ ਆਪਣੇ ਘਰ ਇਹਨਾਂ ਪ੍ਰਵਾਸੀਆਂ ਨੂੰ ਰੈਟ ਦੇ ਦੇ ਰਹੇ ਨੇ ਉਹਨਾਂ ਨੂੰ ਜ਼ਰੂਰ ਚਾਹੀਦਾ ਇਹਨਾਂ ਦੀ ਆਈਡੈਂਟੀਟੀ ਵੈਰੀਫਾਈ ਕਰਨਾ ਕਿ ਇਹ ਪਿਛੋ ਕ੍ਰਿਮੀਨਲ ਨੇ ਜਾਂ ਕੀ ਨੇ ਕਿਉਂਕਿ ਇਹਨਾਂ ਦੀ ਇੱਕ ਪੀਸੀ ਸੀ ਹੁੰਦੀ ਜੋ ਕਿ ਇਹਨਾਂ ਦੇ ਹੀ ਏਰੀਆ ਤੋਂ ਪੁਲਿਸ ਸਟ ਉਹਨਾਂ ਕੋ ਜਰੂਰ ਲਈ ਜਾਵੇ ਤਾਂ ਕਿ ਇਸ ਚੀਜ਼ ਦਾ ਸਬੂਤ ਹੋ ਜਾਈਏ ਕਿ ਇਹ ਜਿਹੜੇ ਵਸ ਰਹੇ ਨੇ ਇਹ ਬੜੇ ਸੁੱਚੇ ਦੇ ਬੜੇ ਸਹੀ ਲੋਕ ਨੇ ਕਿਉਂਕਿ ਸਾਡੇ ਵਿੱਚ ਵਿਚਰੇ ਨੇ ਇਹ ਬਿਹਾਰ ਤੋਂ ਆ ਰਹੇ ਨੇ ਜੂਪੀ ਤੋਂ ਆ ਰਹੇ ਨੇ ਉਹਨਾਂ ਵਿੱਚ ਲੋਕ ਕ੍ਰਿਮੀਨਲ ਲੋਕ ਵੀ ਹੁੰਦੇ ਨੇ ਠੀਕ ਉਸ ਉਹ ਜਿਹੜਾ ਬੰਦਾ ਕੋਈ ਸਾਡੇ ਏਰੀਆ ਵਿੱਚ ਆ ਕੇ ਵਸ ਰਿਹਾ ਹੋਵੇ ਸਾਡੇ ਵਿੱਚ ਹੀ ਰਹਿ ਰਹੇ ਕੱਲ ਨੂੰ ਸਾਡੇ ਬੱਚੇ ਬਾਜ਼ਾਰਾਂ 'ਚ ਜਾਂਦੇ ਨੇ ਸਾਡੀਆਂ ਕਿੰਗਾਂ ਭੈਣਾ ਸਾਡੀਆਂ ਔਰਤਾਂ ਬਾਜ਼ਾਰਾਂ ਦੇ ਵਿੱਚ ਸ਼ੋਪਿੰਗ ਕਰਨ ਆਉਂਦੇ ਨੇ ਕਿਸੇ ਨਾਲ ਵੀ ਕਿਸੇ ਤਰ੍ਹਾਂ ਦਾ ਵੀ ਕੋਈ ਹਸਾ ਹੋ ਸਕਦਾ ਵਾ ਕੋਈ ਸਾਡੇ ਧਿਆਨ ਭਰਾ ਕਈ ਵਾਰ ਨੇਟ ਨਾਈਟ ਨੂੰ ਕੰਮਕਾਰਾਂ ਤੋਂ ਆਉਂਦੇ ਨੇ ਕਈ ਇਹਨੂੰ ਲੇਟ ਹੋ ਜਾਂਦੇ ਨੇ ਵੈਸੇ ਜਾਣ ਵਿੱਚ ਲੇਟ ਹੋ ਜਾਂਦੇ ਨੇ ਤੇ ਉਹਨਾਂ ਨਾਲ ਇਦਾਂ ਦਾ ਕਦੇ ਹਾਸਾ ਨਾ ਵਾਪਰੇ ਇਸ ਕਰਕੇ ਅੱਜ ਸਾਰੇ ਸਾਡੇ ਸਿੱਖ ਭਰਾ ਸਾਡੇ ਹਿੰਦੂ ਭਰਾ ਔਰ ਸਾਡਾ ਪੂਰਾ 크ਰਿਸਚਨ ਭਾਈਚਾਰਾ ਇਸ ਮੀਟਿੰਗ ਵਿੱਚ ਇਕੱਠੇ ਹੋਏ ਕਿ ਤਾਂ ਕਿ ਅਸੀਂ ਪ੍ਰਸ਼ਾਸਨ ਕੋਲ ਜਾ ਕੇ ਇਹਨਾਂ ਦੀ ਇੱਕ ਆਈਡੈਂਟੀਟੀ ਜਿਹੜੀ ਹੈ ਵੈਰੀਫਾਈ ਕਰਾਈਏ ਮੈਂ ਇੰਨਾ ਹੀ ਕਹਿੰਦਾ ਹਾਂ ਤੁਹਾਨੂੰ ਅੱਜ ਪਹਿਲਾਂ ਤੇ ਮੈਂ ਆਪਣੇ ਪ੍ਰੈਸ ਵਾਲੇ ਵੀਰਾਂ ਦਾ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇਹ ਜੋ ਮੇਰੇ ਸ਼ਹਿਰ ਵਾਸੀ ਵੀਰਾਂ ਨੇ ਮੀਟਿੰਗ ਰੱਖੀ ਸੀ ਆ ਪ੍ਰਵਾਸੀਆਂ ਦਾ ਜਿਹੜਾ ਇੱਕ ਮੁੱਦਾ ਚੱਲ ਰਿਹਾ ਉਹਦੇ ਵਾਸਤੇ ਟੀਕ ਕਵਰੇਜ ਕਰਨ ਆਏ ਨੇ ਤੇ ਸਾਡੀ ਆਵਾਜ਼ ਜਿਹੜੀ ਉਹ ਸਾਰੇ ਆਲ ਵਰਲਡ ਵਿੱਚ ਪਹੁੰਚਾਉਣਾ ਬਾਕੀ ਬੇਨਤੀ ਹੈ ਵੀ ਆਪਾਂ ਥੋੜਾ ਜਿਹਾ ਪਹਿਲਾਂ ਪਤਾ ਲੱਗਾ ਸੀ ਕਿ ਆਪਾਂ ਮੇਰੇ ਵੀਰੇ ਸ਼ਹਿਰ ਵਾਲਿਆਂ ਨੇ ਉਪਰਾਲਾ ਕੀਤਾ ਗਿਆ ਆਪਾਂ ਜੋ ਆੜੇ ਪ੍ਰਵਾਸੀ ਰਹਿ ਰਹੇ ਨੇ ਇਹਨਾਂ ਦਾ ਕੋਈ ਪ੍ਰਾਪਰ ਹੱਲ ਕੀਤਾ ਜਾਵੇ ਵੇਖੋ ਸਾਡੇ ਵੀ ਬੱਚੇ ਕੰਮ ਕਰ ਰਹੇ ਨੇ ਜਾ ਕੇ ਬਾਹਰ ਉਹ ਬੱਚੇ ਜਿਹੜੇ ਕੰਮ ਕਰ ਰਹੇ ਨੇ ਉਹ ਬਕਾਇਦਾ ਸਾਰੇ ਨੇ ਪੂਰੇ ਰਿਕਾਰਡ ਬਣੇ ਨੇ ਵੀ ਕਿੱਥੋਂ ਦੇ ਨੇ ਕੀ ਉਹਨਾਂ ਦਾ ਰਿਕਾਰਡ ਆ ਇਹਨਾਂ ਦਾ ਵੀ ਕੋਈ ਰਿਕਾਰਡ ਨਹੀਂ ਆ ਸਾਡੀ ਇੱਕ ਹੀ ਬੇਨਤੀ ਆ ਵੀ ਇਹਨਾਂ ਦਾ ਜਿਹੜਾ ਪ੍ਰਾਪਰ ਰਿਕਾਰਡ ਬਕਾਇਦਾ ਪੀਸੀਸੀ ਬਣਾਈ ਹੋਵੇ ਇਹਨਾਂ ਦੀ ਜਿੱਥੋਂ ਆਏ ਨੇ ਤੇ ਸਾਡੇ ਥਾਣੇ ਵਿੱਚ ਉਹਨਾਂ ਦਾ ਬਕਾਇਦਾ ਰਿਕਾਰਡ ਹੋਵੇ ਆਪਣੇ ਫਟੇਗੜ ਚੋਰੀਆਂ ਜਿਹੜਾ ਸਾਨੂੰ ਪੈਂਦਾ ਹੈ ਤੇ ਸਾਡੇ ਪ੍ਰਸ਼ਾਸਨ ਨੂੰ ਪਤਾ ਹੈ ਵੀ ਸਾਡੇ ਇੱਥੇ ਕੋਈ ਕੰਮ ਕੋ ਗਲਤ ਕਰਕੇ ਚੱਲ ਜਾਵੇ ਤੇ ਗਲਤ ਹੁੰਦਾ ਹੈ ਤੇ ਉਹਦੇ ਵਾਸਤੇ ਸਾਡਾ ਪ੍ਰਸ਼ਾਸਨ ਜਿਹੜਾ फटाफट ਉਹਨਾਂ ਦੀ ਕੋਈ ਆਇਡੈਂਟੀ ਹੋ ਸਕੇ ਹੁਣ ਐਸੋ ਜਿਹਾ ਕਾਹਨ ਜਿਦਾਂ ਹੋ ਗਿਆ ਹੈ ਕਾਕਾ ਹੁਸ਼ਿਆਰਪੁਰ ਜੋ ਮੋਤ ಮತਭਾਗੀ ਕਰਨਾ ਹੋਈ ਉਹਦੇ ਕਰਕੇ ਸਾਰਾ ਪੰਜਾਬ ਉੱਠਿਆ ਹੈ ਇਸ ਕਰਕੇ ਮੈਂ ਤੇ ਬੇਨਤੀ ਕਰਨਾ ਵੀ ਸਾਰੇ ਇਕੱਠੇ ਹੋ ਤੇ ਪ੍ਰਸ਼ਾਸਨ ਨੂੰ ਆਪਾਂ ਇਸ ਬਾਰੇ ਕੋਈ ਮੈਮੋਰੀਅਲ ਦੇ ਸਕੀਏ ਸਾਰੇ ਆਪਾਂ ਜਿਹੜੇ ਅੱਜ ਇਸ ਇੱਕ ਮੁੱਦੇ ਦੇ ਇਕੱਠੇ ਹੋਏ ਆ ਤੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਵੀ ਆ ਤੇ ਜਿੰਨੇ ਵੀ ਸ਼ਹਿਰ ਵਸੇ ਆ ਸਾਡਾ ਸੰਯੋਗ ਦੇਣਾ ਪਰ ਆਪਾਂ ਉਸ ਤੋਂ ਪਹਿਲਾਂ ਇੱਕ ਲੀਗਲ ਐਸ ਐਚਓ ਸਾਹਿਬ ਡੀ ਐਸਪੀ ਸਾਹਿਬ ਐਸ ਐਸਪੀ ਸਾਹਿਬ ਤੱਕ ਪਹੁੰਚ ਕਰਾਂਗੇ ਜਿਹੜੀ ਵੀ ਕਾਰਵਾਈ ਆ ਇਨ੍ਹਾਂ ਪ੍ਰਵਾਸੀਆਂ ਤੇ ਕਰਵਾਉਣ ਦੀ ਤੇ ਜੇ ਉਹ ਸਾਡਾ ਸਾਥ ਦੇਣ ਜਿਹੜਾ ਅਗਲੀ ਰਣਨੀਤੀ ਹੈਗੀ ਆ ਆਪਾਂ 2-4 ਦਿਨ ਠਹਿਰ ਕੇ ਉਸ ਮੁੱਦੇ ਦੇ ਤਹਨਾ ਸਾਰੇ ਵਿਚਾਰ ਕਰਾਂਗੇ